ਅੱਜ ਦੀ ਇਹ ਸਪੈਸ਼ਲ ਵੀਡੀਓ ਮੈਂ ਆਪਣੀਆਂ ਭੈਣਾਂ ਔਰ ਬੀਬੀਆਂ ਦੇ ਲਈ ਬਣਾਈ ਹੈ ਔਰ ਮੈਂ ਉਹਨਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਵੀਡੀਓ ਦੇ ਵਿੱਚ ਮੈਂ ਕਿਸੇ ਅਚਾਰ ਜਾਂ ਪਾਪੜ ਬਾਰੇ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ, ਸਗੋਂ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਉਹ ਆਈਡੀਆ ਲੈ ਕੇ ਆਇਆ ਹਾਂ ਜੋ ਬਹੁਤ ਹੀ ਯੂਨੀਕ ਨੇ ਔਰ ਇਸ ਦੇ ਨਾਲ ਉਹ ਹਰ ਉਮਰ ਦੀ ਮਹਿਲਾ ਸ਼ੁਰੂ ਕਰ ਸਕਦੀ ਹੈ। ਯਕੀਨ ਮੰਨਿਓ ਕਿ ਤੁਸੀਂ ਇਸ ਤਰ੍ਹਾਂ ਦੇ ਬਿਜ਼ਨਸ ਨੂੰ ਸ਼ੁਰੂ ਕਰਕੇ ਜਲਦੀ ਹੀ ਵੱਡੇ ਮੁਕਾਮ ਤੇ ਪਹੁੰਚ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਵੈਸੇ ਤਾਂ ਔਰਤ ਪਹਿਲਾਂ ਹੀ ਇੰਨੀ ਜ਼ਿਆਦਾ ਸਮਝਦਾਰ ਹੈ ਕਿ ਜੇ ਅਸੀਂ ਪੈਸਿਆਂ ਦੀ ਬਚਤ ਦੀ ਗੱਲ ਕਰੀਏ ਤੇ ਇਹ ਗੱਲ ਬੜੀ ਹੋਸ਼ੀ ਹੋ ਜਾਏਗੀ। ਜੇ ਅਸੀਂ ਥੋੜ੍ਹਾ ਜਿਹਾ ਆਪਣੇ ਪਿੱਛੇ ਵੱਲ ਝਾਤੀ ਮਾਰਦੇ ਹਾਂ ਤੇ ਸਾਡੀਆਂ ਮਾਵਾਂ, ਸਾਡੀਆਂ ਚਾਚੀਆਂ, ਮਾਸੀਆਂ, ਤਾਈਆਂ ਜਿਹੜੇ ਪੈਸੇ ਉਹਨਾਂ ਨੂੰ ਮਿਲਦੇ ਸੀ ਖਰਚੇ ਵਿੱਚੋਂ, ਉਹਦੇ ਵਿੱਚ ਵੀ ਬਚਤ ਕਰ ਲੈਂਦੀਆਂ ਸਨ। ਇਸ ਲਈ ਮੈਂ ਸੇਵਿੰਗ ਦੇ ਬਾਰੇ ਹੋਰ ਡਿਟੇਲ 'ਚ ਨਾ ਗੱਲ ਕਰਦੇ ਹੋਏ ਮੈਂ ਸਿੱਧਾ ਹੀ ਬਿਜ਼ਨਸ ਆਈਡੀਆ ਤੇ ਆਉਂਦਾ ਹਾਂ। ਸਾਡਾ ਅੱਜ ਦਾ ਪਹਿਲਾ ਬਿਜ਼ਨਸ ਆਈਡੀਆ ਹੈ ਗਰਲਸ ਟਰੈਵਲਿੰਗ। ਅੱਜ ਕੱਲ੍ਹ ਟਰੈਵਲ ਏਜੰਸੀ ਤੇ ਲੋਕਾਂ ਨੇ ਬਹੁਤ ਜ਼ਿਆਦਾ ਦੇਖੀਆਂ ਹੋਣੀਆਂ, ਚਾਹੇ ਉਹ ਪਿੰਡ ਹੋਣ ਚਾਹੇ ਉਹ ਸ਼ਹਿਰ ਹੋਣ। ਪਰ ਜੇ ਅਸੀਂ ਗੱਲ ਕਰਦੇ ਹਾਂ ਇੱਕ ਸਪੈਸੀਫਿਕ ਗਰਲ ਟਰੈਵਲ ਏਜੰਸੀ ਦੀ, ਤਾਂ ਬਹੁਤ ਹੀ ਘੱਟ ਲੋਕਾਂ ਨੇ ਸੁਣਿਆ ਵੀ ਹੋਣਾ ਔਰ ਦੇਖਿਆ ਵੀ ਹੋਣਾ। ਜੇਕਰ ਕੁੜੀਆਂ ਦਾ ਗਰੁੱਪ ਮਿਲ ਕੇ ਇਸ ਤਰੀਕੇ ਦੀ ਏਜੰਸੀ ਖੋਲ੍ਹ ਲੈਣ ਜਿੱਥੇ ਕੁੜੀਆਂ ਨੂੰ ਨੌਕਰੀ ਵੀ ਮਿਲੇ ਔਰ ਕੁੜੀਆਂ ਉੱਥੇ ਸੇਫਲੀ ਆਪਣੇ ਆਪ ਨੂੰ ਸੇਫ ਮਹਿਸੂਸ ਵੀ ਕਰਨ, ਤੇ ਜੇ ਅਸੀਂ ਗੱਲ ਕਰਦੇ ਹਾਂ ਕਿ ਇਸ ਦੇ ਚੱਲਣ ਦੇ ਚਾਂਸਸ ਜਿਹੜੇ ਨੇ ਦੂਜੀਆਂ ਏਜੰਸੀਆਂ ਨਾਲੋਂ ਕਿਤੇ ਜ਼ਿਆਦਾ। ਜੇਕਰ ਤੁਹਾਡੇ ਗਰੁੱਪ ਦੇ ਵਿੱਚ ਜਾਂ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਕਸਬੇ ਦੇ ਵਿੱਚ 12th ਪਾਸ ਕੁੜੀਆਂ ਨੇ ਤਾਂ ਉਹ ਐਲੀਜੀਬਲ ਨੇ ਤੁਹਾਡੀ ਟਰੈਵਲ ਏਜੰਸੀ ਵਾਸਤੇ। ਇਸ ਦੇ ਨਾਲ ਨਾਲ ਚੰਗੇ communication skill, networking skill, search skill ਜਿਹੜੇ ਨੇ ਉਹ ਤੁਹਾਡੇ ਬਿਜ਼ਨਸ ਦੀ ਗਰੋਥ ਦੇ ਵਿੱਚ ਤੁਹਾਡੀ ਹੈਲਪ ਕਰਨਗੇ। ਅੱਜ ਅਸੀਂ 21ਵੀਂ ਸਦੀ ਦੇ ਵਿੱਚ ਵੀ ਜਦੋਂ ਗੱਲ ਕਰਦੇ ਹਾਂ ਤੇ ਕੁੜੀਆਂ ਬਹੁਤ ਘੱਟ ਵਿਸ਼ਵਾਸ ਕਰਦੀਆਂ ਨੇ ਮਰਦਾਂ ਦੇ ਉੱਪਰ। ਇਸ ਕਰਕੇ ਜਦੋਂ ਕੁੜੀਆਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰੈਵਲ ਕਰਦੀਆਂ ਨੇ ਜਾਂ ਫਿਰ ਆਪਣੇ ਆਫਿਸ ਤੋਂ ਘਰ ਤੱਕ ਜਾਂਦੀਆਂ ਨੇ, ਘਰ ਤੋਂ ਆਫਿਸ ਤੱਕ ਜਾਂਦੀਆਂ ਨੇ, ਤਾਂ ਕੋਸ਼ਿਸ਼ ਕਰਦੇ ਆ ਕਿ ਸੇਫਲੀ ਉਹ ਟਰੈਵਲ ਕਰ ਸਕਣ। ਜੇਕਰ ਗਰਲਸ ਟਰੈਵਲ ਏਜੰਸੀ ਦੇ ਨਾਲ ਕੁੜੀਆਂ ਨੂੰ ਫੈਸਿਲਿਟੇਟ ਕੀਤਾ ਜਾਏ, ਕੁੜੀਆਂ ਬੜੇ ਆਰਾਮ ਦੇ ਨਾਲ ਈਜ਼ੀਲੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਗੀਆਂ ਔਰ ਆਪਣੇ ਲਈ ਇੱਕ ਵਧੀਆ ਓਪਰਚੁਨਿਟੀ ਵੀ ਕ੍ਰੀਏਟ ਕਰਨਗੀਆਂ ਔਰ ਆਪਣਾ ਕੁੜੀਆਂ ਦਾ ਨਾਮ ਵੀ ਰੋਸ਼ਨ ਕਰਨਗੀਆਂ। ਤੁਸੀਂ ਟਰੈਵਲ ਏਜੰਸੀ ਸ਼ੁਰੂ ਕਰਨ ਦੇ ਲਈ ਕੋਈ ਵੀ ਛੋਟਾ-ਮੋਟਾ ਟਰੈਵਲਿੰਗ ਦਾ ਡਿਪਲੋਮਾ ਕਰ ਸਕਦੇ ਹੋ ਤੇ ਆਪਣੇ ਲਾਇਸੈਂਸ ਲੈ ਕੇ ਇਸ ਦੀ ਸ਼ੁਰੂਆਤ ਵੀ ਕਰ ਸਕਦੇ ਹੋ। ਇਹ ਇੱਕ ਅਜਿਹਾ ਬਿਜ਼ਨਸ ਹੈ ਜਿੱਥੇ ਤੁਸੀਂ ਵਨ ਟਾਈਮ ਸੈਟਅਪ ਫੀਸ ਦੇ ਨਾਲ ਹਰ ਮਹੀਨੇ ਕਮਾਈ ਕਰਦੇ ਰਹੋਗੇ। ਜੇਕਰ ਤੁਹਾਡੀ ਏਜੰਸੀ ਵਧੀਆ ਤਰੀਕੇ ਨਾਲ ਚੱਲ ਗਈ ਤਾਂ ਤੁਸੀਂ IATA ਦੇ ਨਾਲ ਕਨੈਕਟ ਕਰਕੇ ਇੰਟਰਨੈਸ਼ਨਲ ਏਜੰਸੀ ਵੀ ਖੋਲ੍ਹ ਸਕਦੇ ਹੋ। ਆਓ ਹੁਣ ਅਸੀਂ ਅਗਲੇ ਬਿਜ਼ਨਸ ਆਈਡੀਆ ਵੱਲ ਵਧਦੇ ਹਾਂ ਜੋ ਹੈ ਫੋਟੋ ਮਾਡਲ। ਇਹ ਬਿਜ਼ਨਸ ਆਈਡੀਆ ਉਹਨਾਂ ਔਰਤਾਂ ਦਾ ਸੁਪਨਾ ਪੂਰਾ ਕਰ ਸਕਦਾ ਹੈ ਜੋ ਮਾਡਲ ਤਾਂ ਬਣਨਾ ਚਾਹੁੰਦੀਆਂ ਨੇ ਪਰ ਇੰਡਸਟਰੀ ਦੇ ਵਿੱਚ ਨਹੀਂ ਜਾ ਸਕਦੀਆਂ। ਇਹ ਔਰਤਾਂ ਆਪਣੀਆਂ ਫੋਟੋਆਂ ਘਰ ਦੇ ਵਿੱਚ ਖਿਚਵਾ ਕੇ ਆਨਲਾਈਨ ਸਿਕਿਉਰ ਵੈਬਸਾਈਟ ਦੇ ਉੱਪਰ ਜਾ ਕੇ ਇਹ ਫੋਟੋਆਂ ਨੂੰ ਸੈੱਲ ਕਰ ਸਕਦੀਆਂ ਨੇ। ਬਹੁਤ ਸਾਰੀਆਂ ਮਾਰਕੀਟ ਏਜੰਸੀਜ਼ ਜਾਂ ਫਿਰ ਅਸੀਂ ਗੱਲ ਕਰਦੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਵੀ ਡਿਮਾਂਡ ਹੁੰਦੀ ਹੈ ਕਿ ਜਦੋਂ ਕਲਚਰ ਨੂੰ ਦਿਖਾਇਆ ਜਾਂਦਾ ਹੈ ਔਰਤਾਂ ਦੇ ਨਾਲ ਜਾਂ ਫਿਰ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਰੋਟੀ ਲਿਜਾਣ ਦੀਆਂ ਫੋਟੋਆਂ ਔਰ ਹੋਰ ਤਰੀਕੇ ਦੀਆਂ ਫੋਟੋਆਂ। ਤੁਸੀਂ ਇਸ ਨੂੰ ਕਰਨ ਦੇ ਲਈ ਪਹਿਲਾਂ ਇੰਟਰਨੈਟ ਤੇ ਜਾਓ ਔਰ ਡਿਮਾਂਡ ਦੇਖੋ ਕਿ ਕਿਸ ਤਰੀਕੇ ਦੀਆਂ ਫੋਟੋਆਂ ਦੀ ਜ਼ਿਆਦਾ ਡਿਮਾਂਡ ਹੈ, ਫਿਰ ਉਸ ਤਰੀਕੇ ਦੀਆਂ ਫੋਟੋਆਂ ਨੂੰ ਖਿਚਾ ਕੇ ਤੁਸੀਂ ਵੈਬਸਾਈਟ ਤੇ ਅਪਲੋਡ ਕਰ ਸਕਦੇ ਹੋ। ਤੁਹਾਡੀ ਫੋਟੋ ਨੂੰ ਜਿੰਨੀ ਵਾਰ ਡਾਊਨਲੋਡ ਕੀਤਾ ਜਾਏਗਾ ਉਨੀ ਵਾਰ ਤੁਹਾਨੂੰ ਉਸਦੇ ਪੈਸੇ ਮਿਲਣਗੇ।
ਆਓ ਹੁਣ ਅਸੀਂ ਅਗਲੇ ਬਿਜ਼ਨਸ ਆਈਡੀਆ ਵੱਲ ਵਧਦੇ ਹਾਂ, ਜੋ ਹੈ voice over artist. Voice over ਵਾਲਾ ਆਈਡੀਆ ਸ਼ਾਇਦ ਤੁਸੀਂ YouTube ਦੇ ਬਹੁਤ ਸਾਰੇ ਯੂਟਿਊਬਰ ਤੋਂ ਸੁਣਿਆ ਹੋਣਾ, ਪਰ ਇਸ ਦੇ ਵਿੱਚ ਜੋ ਫਾਇਦੇ ਮੈਂ ਦੱਸਾਂਗਾ ਕਿ ਕਿਸ ਤਰੀਕੇ ਨਾਲ ਤੁਸੀਂ ਇਸ ਤੋਂ ਜ਼ਿਆਦਾ ਇਨਕਮ ਜਨਰੇਟ ਕਰ ਸਕਦੇ ਹੋ, ਸ਼ਾਇਦ ਹੀ ਕਿਸੇ ਨੇ ਸ਼ੇਅਰ ਕੀਤਾ ਹੋਵੇ। ਦੁਨੀਆ ਭਰ ਦੇ ਵਿੱਚ ਅਜਿਹੀਆਂ ਔਰਤਾਂ ਨੇ ਜਿਨ੍ਹਾਂ ਦੀ ਆਵਾਜ਼ ਇੱਕ ਵੱਖਰੇ ਤਰੀਕੇ ਦੀ ਹੁੰਦੀ ਹੈ, ਜਿਸ ਨੂੰ ਅਸੀਂ ਐਡਵਰਟੀਜ਼ਮੈਂਟ ਪਰਪਸ ਵਾਸਤੇ ਯੂਜ਼ ਕਰ ਸਕਦੇ ਹਾਂ, ਵਾਇਸ ਓਵਰ ਵਾਸਤੇ ਯੂਜ਼ ਕਰ ਸਕਦੇ ਹਾਂ, ਜਾਂ ਫਿਰ ਬਹੁਤ ਸਾਰੀਆਂ ਹੋਰ ਐਸੀਆਂ ਏਜੰਸੀਜ਼ ਹੁੰਦੀਆਂ ਨੇ ਜਿਹੜੀਆਂ ਆਵਾਜ਼ ਨੂੰ ਵੱਖਰੇ ਵੱਖਰੇ ਤਰੀਕੇ ਦੇ ਨਾਲ ਤੁਹਾਡੇ ਕੋਲ ਬੁਲਾਉਂਦੀਆਂ ਨੇ ਤੇ ਫਿਰ ਉਹਨਾਂ ਨੂੰ ਇੰਟਰਨੈਸ਼ਨਲ ਮਾਰਕੀਟ 'ਚ ਵੇਚਦੀਆਂ ਨੇ। ਕਈ ਔਰਤਾਂ ਆਵਾਜ਼ ਬਦਲ-ਬਦਲ ਕੇ ਗੱਲਾਂ ਕਰਦੀਆਂ ਨੇ, ਜਿਨ੍ਹਾਂ ਨੂੰ ਕਾਰਟੂਨਸ ਦੇ ਵਿੱਚ ਯੂਜ਼ ਕੀਤਾ ਜਾ ਸਕਦਾ ਹੈ। ਵੌਇਸ ਓਵਰ ਕਰਨ ਦੇ ਲਈ ਤੁਸੀਂ ਪਰ ਸਕ੍ਰਿਪਟ ਦੇ ਵੀ ਪੈਸੇ ਲਾ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਪਰ ਵਰਡ ਦੇ ਵੀ ਪੈਸੇ ਲੈ ਸਕਦੇ ਹੋ। ਕਾਰਟੂਨ ਵਾਲੀਆਂ ਆਵਾਜ਼ਾਂ ਕੱਢਣ ਦੇ ਲਈ ਤੁਹਾਨੂੰ ਅਲੱਗ ਤੋਂ ਹਰ ਇੱਕ ਐਪੀਸੋਡ ਦੀ ਪੇਮੈਂਟ ਮਿਲੇਗੀ। ਆਓ ਹੁਣ ਅਸੀਂ ਅਗਲੇ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ, ਉਹ ਹੈ ਪ੍ਰੀ ਵੈਡਿੰਗ ਫਰੈਂਡ। ਅੱਜ ਦੀ ਡੇਟ ਦੇ ਵਿੱਚ ਚੱਲਣ ਵਾਲੇ ਬਿਜ਼ਨਸ ਦੇ ਵਿੱਚੋਂ ਸਭ ਤੋਂ ਵੱਧ ਚੱਲਣ ਵਾਲਾ ਇਹ ਬਿਜ਼ਨਸ ਆਈਡੀਆ ਹੈ। ਅੱਜ ਕੱਲ੍ਹ ਹਰ ਕੋਈ ਪ੍ਰੀ ਵੈਡਿੰਗ ਕਰਾਉਂਦਾ ਹੈ ਤੇ ਪਿੰਡਾਂ ਦੇ ਵਿੱਚ ਵੀ ਇਸ ਚੀਜ਼ ਦਾ ਰੁਝਾਨ ਕਾਫੀ ਵੱਧ ਗਿਆ ਹੈ। ਪ੍ਰੀ ਵੈਡਿੰਗ ਦੇ ਵਿੱਚ ਮੋਸਟਲੀ ਜੋ ਫੋਟੋਗ੍ਰਾਫਰ ਹੁੰਦੇ ਨੇ, ਉਹ ਮੁੰਡੇ ਹੀ ਹੁੰਦੇ ਨੇ ਅਤੇ ਉਹਨਾਂ ਵਿੱਚੋਂ ਇੱਕ ਬੰਦਾ ਇਹ ਡਾਇਰੈਕਟ ਕਰ ਰਿਹਾ ਹੁੰਦਾ ਹੈ ਕਿ ਸੀਨ ਕੀ ਹੈ। ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਕਈ ਕੁੜੀਆਂ ਨੂੰ ਗਾਈਡ ਕਰਨਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ, ਉਹ ਜ਼ਿਆਦਾਤਰ ਸ਼ਰਮਾਉਂਦੀਆਂ ਰਹਿੰਦੀਆਂ ਨੇ। ਤੁਸੀਂ ਪ੍ਰੀ ਵੈਡਿੰਗ ਦੇ ਸਮੇਂ ਕੁੜੀਆਂ ਦੇ ਨਾਲ ਜਾ ਸਕਦੇ ਹੋ, ਐਜ਼ ਏ ਫਰੈਂਡ ਕੁੜੀਆਂ ਨੂੰ ਤੁਸੀਂ ਗਾਈਡ ਕਰ ਸਕਦੇ ਹੋ ਜੋ ਤੁਹਾਨੂੰ ਡਾਇਰੈਕਟਰ ਦੱਸ ਰਿਹਾ ਹੈ। ਇਸ ਕੰਮ ਤੋਂ ਤੁਹਾਡੀ ਪਹਿਚਾਣ ਵੀ ਬਣੇਗੀ ਔਰ ਇਸ ਦੇ ਨਾਲ ਨਾਲ ਜਦੋਂ ਰੈਫਰੈਂਸ ਜ਼ਿਆਦਾ ਆਉਣਗੇ, ਤੁਹਾਡੀ ਡਿਮਾਂਡ ਵੀ ਵਧੇਗੀ। ਹੌਲੀ ਹੌਲੀ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਥਰੂ ਜਾਂ ਫਿਰ ਵੈਬਸਾਈਟ ਦੇ ਥਰੂ ਵੀ ਇਸ ਨੂੰ ਚੰਗੇ ਲੈਵਲ ਤੇ ਪ੍ਰਮੋਟ ਕਰ ਸਕਦੇ ਹੋ। ਆਓ ਹੁਣ ਅਸੀਂ ਅਗਲੇ ਬਿਜ਼ਨਸ ਆਈਡੀਆ ਵੱਲ ਵਧਦੇ ਹਾਂ, ਜੋ ਕਿ ਪਿਛਲੇ ਆਈਡੀਆ ਦੇ ਨਾਲ ਮਿਲਦਾ ਜੁਲਦਾ ਹੈ ਲੇਕਿਨ ਕਮਾਈ ਜ਼ਿਆਦਾ ਹੈ। ਉਹ ਹੈ pre wedding special makeup artist. ਜਿਹੜੇ ਕਿ ਅੱਜ ਵੱਡੇ ਵੱਡੇ ਸਲੂਨਸ ਨੇ, ਉਹ ਮੇਕਅਪ ਕਰਨ ਤੋਂ ਬਾਅਦ ਇੱਕ ਆਰਟਿਸਟ ਨੂੰ ਨਾਲ ਵੀ ਭੇਜਦੇ ਨੇ ਤਾਂ ਜੋ ਮੇਕਅਪ ਖਰਾਬ ਹੋਣ ਤੋਂ ਬਾਅਦ ਬਾਰ-ਬਾਰ ਟੱਚਅਪ ਕੀਤਾ ਜਾਵੇ। ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਇੰਨਾ ਮਹਿੰਗਾ ਸਲੂਨ ਕੀਤਾ ਜਾਵੇ ਔਰ ਉਸ ਤੋਂ ਬਾਅਦ ਆਰਟਿਸਟ ਜਿਹੜੇ ਉਹਨਾਂ ਦੇ ਨਾਲ ਜਾਣ। ਨਾਲ ਹੀ ਪ੍ਰੀ ਵੈਡਿੰਗ ਦੇ ਨਾਲ ਜਾਣ ਦੀ ਇਹਨਾਂ ਆਰਟਿਸਟ ਦੇ ਵੱਖਰੇ ਪੈਸੇ ਹੁੰਦੇ ਨੇ। ਜੇਕਰ ਤੁਸੀਂ ਮੇਕਅਪ ਕਰਨਾ ਜਾਣਦੇ ਹੋ ਤਾਂ ਤੁਸੀਂ ਪ੍ਰੀ ਵੈਡਿੰਗ ਸ਼ੂਟ ਦੇ ਵਿੱਚ ਜਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਕੁੜੀਆਂ 3 ਤੋਂ 4 ਵਾਰੀ ਆਪਣੀ ਡਰੈਸ ਵੀ ਚੇਂਜ ਕਰਦੀਆਂ ਨੇ ਔਰ ਇਹਦੇ ਨਾਲ ਨਾਲ ਮੇਕਅਪ ਵੀ ਚੇਂਜ ਕਰਦੀਆਂ ਨੇ। ਜੇਕਰ ਤੁਸੀਂ ਕਿਸੇ ਵੱਡੇ ਸਲੂਨ ਦੇ ਥਰੂ 1 ਲੱਖ ਰੁਪਏ ਦੇ ਵਿੱਚ ਵੀ ਜਾਂਦੇ ਹੋ ਤੇ ਜੇ ਤੁਸੀਂ ਪਰਸਨਲੀ ਜਾਣਾ ਸ਼ੁਰੂ ਕਰਦੇ ਹੋ ਤਾਂ ਤੁਸੀਂ ਜੇ 50,000 ਦੇ